ਕੇਜਰੀਵਾਲ ਸਾਹਿਬ ਦੀ ਸਿਕਿਉਰਿਟੀ ਬਾਰੇ ਕਾਫੀ ਰੌਲਾ ਰੱਪਾ ਜਿਹਾ ਪਿਆ ਹੋਇਆ। ਅੱਜ ਕਹਿੰਦੇ ਨੇ ਕਿ ਸਿਕਿਉਰਿਟੀ ਵਾਲਾ ਮਸਲਾ ਸੈਟਲ ਹੋ ਗਿਆ, ਸੈੱਟ ਹੋ ਗਿਆ ਕੰਮ। ਮੰਤਰਾਲਾ ਸਾਹਿਬ ਵਾਲੇ ਕਹਿੰਦੇ ਕਿ ਨਹੀਂ, ਇਹਨਾਂ ਨੂੰ ਤੇ ਲੋੜ ਹੈ, ਤੇ ਨਾਲ ਉਹ ਕਹਿ ਰਹੇ ਕਿ ਭਾਈ ਕਾਰਵਾਈਆਂ ਵੀ ਹੁੰਦੀਆਂ ਨੇ ਜਾਂ ਡਰ ਵੀ ਹੈ, ਉਹਨਾਂ ਦੀ ਜਾਨ ਨੂੰ ਖਤਰਾ ਹੈ। ਇਹ ਚੀਜ਼ ਦੀ ਆਪਾਂ ਕੱਲ੍ਹ ਵੀ ਖੈਰ ਸਵਾਲ ਕੀਤਾ ਸੀ ਕਿ ਜਾਨ ਨੂੰ ਕੀ ਖਤਰਾ ਹੈ ਤੇ ਕਿੱਥੋਂ ਖਤਰਾ ਹੈ।
ਤੁਸੀਂ ਨਾ ਇੱਕ ਗੀਤ ਗਾਇਆ ਸੀ ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ, ਗਾਇਆ ਨਹੀਂ ਉਦਾਂ, ਸੌਰੀ ਤੁਸੀਂ।
ਜੀ, ਗਾਉਣਾ ਨਹੀਂ ਆਉਂਦਾ, ਬੋਲਿਆ ਹੀ ਸੀ ਚਲੋ।
ਤੇ ਇੱਕ ਗਰੇਵਾਲ ਦਾ ਵੀ ਗਾਣਾ ਸੀਗਾ ਨਾ ਨਾ ਵੀ ਜਾਨ ਜਾਣ ਦਾ ਖਤਰਾ ਨਹੀਂ, ਤੇਰੇ ਪਿੱਛੇ ਜਾਨ ਜਾਣ ਦਾ ਖਤਰਾ।
ਹੂੰ ਹੂੰ ਤੇਰੇ ਪਿੱਛੇ ਜਾਨ।
ਸੋ ਗੀਤ ਮੈਂ ਵੀ ਬਹੁਤ ਸੁਣੇ ਆ, ਆਉਣ ਦੇ ਤੁਸੀਂ, ਕੋਈ ਗੱਲ ਨਹੀਂ ਹੈ ਜੀ।
ਆਏ ਤੇ ਗਰੇਵਾਲ ਸਾਹਿਬ ਗਰੇਵਾਲ ਸਾਹਿਬ ਹੋਈ ਪਈ ਹੈ।
ਹਾਂ ਜੀ, ਗੱਲ ਇਹ ਆ ਕਿ ਬਈ ਖਤਰਾ ਤੇ ਫਿਰ ਹੁੰਦਾ ਹੀ ਆ ਨਾ ਸਭ, ਇਹ ਤੇ ਆਪਾਂ ਨੂੰ ਵੀ ਪਤਾ ਹੈ ਲੀਡਰਾਂ ਨੂੰ।
ਹੂੰ
ਦੇਖੋ, ਕੇਂਦਰ ਤੋਂ ਜਵਾਬ ਮੰਗਿਆ ਸੀਗਾ ਉੱਥੋਂ ਦੀ ਦਿੱਲੀ ਦੀ ਪੁਲਿਸ ਨੇ, ਜਿਹੜੀ ਕੱਲ ਗੱਲ ਸ਼ਾਇਦ ਆਪਣੀ ਅੱਧ ਵਿਚਾਲੇ ਜੇ ਰਹਿ ਗਈ, ਤਾਂ ਉਹਦੇ 'ਚ ਫਿਰ ਕੇਂਦਰ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ।
ਹੂੰ
ਦਿੱਲੀ ਵਾਲਿਆਂ ਨੇ ਪੁੱਛਿਆ, ਦਿੱਲੀ ਪੁਲਿਸ ਵਾਲਿਆਂ ਨੇ, ਵੀ ਹੁਣ ਕੀ ਕਰੀਏ ਕੇਜਰੀਵਾਲ ਸਾਹਿਬ ਦਾ, ਵੀ ਹੁਣ ਨਾ ਤਿੰਨਾਂ ਚੋਂ, ਨਾ ਤੇਰਾਂ ਚੋਂ, ਨਾ ਪਲੇਰਾਂ ਚੋਂ, ਨਾ ਸਪੇਰਾਂ ਚੋਂ, ਨਾ ਟੋਕਰੀ ਚੋਂ, ਨਾ ਬੇਰਾਂ ਚੋਂ, ਵੀ ਹੁਣ ਕੀ ਕਰੀਏ ਬਾਈ।
ਹੂੰ ਹੂੰ
ਉਹ ਕਹਿੰਦੇ ਕਿ ਨਹੀਂ ਯਾਰ, ਇਦਾਂ ਦੀ ਗੱਲ ਨਹੀਂ, ਜ਼ੈਡ ਪਲੱਸ ਸਿਕਿਉਰਿਟੀ ਤੇ ਚਾਹੀਦੀ ਐਟਲੀਸਟ।
ਹੂੰ
ਤੇ ਜੋ ਅਖਬਾਰਾਂ ਨੇ ਦਾਅਵਾ ਕੀਤਾ ਉਹ ਇਹ ਕੀਤਾ ਕਿ ਕੇਂਦਰ ਨੇ ਨਾਲ ਹਵਾਲਾ ਦਿੱਤਾ ਕਿ ਸਾਡੇ ਕੋਲ ਇਨਪੁੱਟ ਆ ਕਿ ਅਰਵਿੰਦ ਕੇਜਰੀਵਾਲ ਨੂੰ ਖਾਲਿਸਤਾਨੀਆਂ ਤੋਂ ਖਤਰਾ ਹੈ,
ਹੂੰ
ਤੇ ਇਸ ਹਵਾਲੇ ਦੇ ਨਾਲ ਉਹਨਾਂ ਨੇ ਕਿਹਾ ਕਿ ਜ਼ੈਡ ਪਲੱਸ ਸਿਕਿਉਰਿਟੀ ਜਿਹੜੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਉਹ ਬਈ ਕਾਇਮ ਰਵੇ।
ਹੂੰ
ਤਾਂ ਹੁਣ ਤੁਸੀਂ ਦੇਖੋ ਕਿ ਜ਼ੈਡ ਪਲੱਸ ਸਿਕਿਉਰਿਟੀ ਵੀ ਹੋ ਗਈ ਤੇ ਪਲੱਸ ਇੱਕ ਹੋਰ ਲੱਗ ਜਾਣਾ ਨਾ ਨਾਲ, ਪੰਜਾਬ ਪੁਲਿਸ ਵਾਲਿਆਂ ਦੀ ਵੀ ਹੋ ਗਈ।
ਜੀ।
ਜ਼ੈਡ ਪਲੱਸ ਤੇ ਉਹਨਾਂ ਨੇ ਦੇਤੀ ਤੇ ਪਲੱਸ ਪੰਜਾਬ ਵਾਲੇ ਵੀ ਹੋ ਗਏ ਨਾ, ਜਦੋਂ ਵੀ ਆਉਂਦੇ।
ਹੂੰ ਪਲੱਸ ਪੰਜਾਬ ਵਾਲੇ ਹੋ ਗਏ।
ਤੁਸੀਂ ਦੇਖੋ ਗੱਡੀਆਂ ਕਿੱਡੀਆਂ ਵੱਡੀਆਂ ਨੇ, ਇਹ ਤਾਂ ਵੈਗਨਰ ਤੇ ਹੁੰਦੇ ਸੀਗੇ ਕਿਸੇ ਟਾਈਮ,
ਹੂੰ ਹੁਣ ਤੇ ਵੈਗਨਰ ਨੇੜੇ ਨਹੀਂ ਆਉਣ ਦਿੰਦੇ, ਤਾਂ ਗਲੀ 'ਚ ਖੜੀ ਹੋਵੇ ਉਹ ਵੀ ਪਰੇ ਕਰਾ ਦਿੰਦੇ।
ਹੁਣ ਜੀ ਵੈਗਨ ਹੋ ਗਈ, ਵੈਗਨਰ ਤੋਂ ਜੀ ਵੈਗਨ ਵੀ ਹੋ ਸਕਦੀ ਹੈ ਨਾ ਜੀ।
ਜੀ ਬਿਲਕੁਲ।
ਮੈਨੂੰ ਤੇ ਨਾ ਮਤਲਬ ਕਿ ਹੁਣ ਮੈਨੂੰ ਥੋੜ੍ਹੇ ਥੋੜ੍ਹੇ ਆਏ ਆ, ਇਹ ਜੀ ਲੈਂਡ ਕਰੂਜ਼ਰ ਆ, ਇਹ ਜੀ ਜੀ ਵੈਗਨ ਹੈ ਨਾ ਜੀ, ਤੇ ਬੀ ਐਮ ਡਬਲਿਊ ਹੈ ਜੀ, ਓਡੀ ਹੈ ਜੀ, ਫਲਾਣਾ।
ਹੂੰ ਹੂੰ ਗੀਤਾਂ ਗੂਤਾਂ ਹੀ ਸੁਣਦੇ ਸੀ ਪਹਿਲਾਂ, ਹੁਣ ਦੇਖੀਆਂ ਨੇ ਮਾੜੀ ਮੋਟੀਆਂ ਆਸੇ ਪਾਸੇ।
ਹਾਂਜੀ ਹਾਂਜੀ ਹਾਂ, ਹੁਣ ਲੀਡਰ ਲੀਡਰਾਂ ਕੋਲੋਂ ਦੇਖ ਲੈਂਦੇ ਜੀ ਆਪਾਂ, ਹੋਰ ਕਿੱਥੇ ਦੇਖਣੀ ਹੈ, ਜਾਂ ਵੱਡੇ ਤਕੜੇ ਬੰਦੇ ਜਿਹੜੇ ਰਈਸ ਬੰਦੇ ਆ ਉਹਨਾਂ ਕੋਲੋਂ ਦੇਖਦੇ ਆ, ਰੀਸ ਦੀ ਰੀਸ ਕੀ ਕਰਨੀ ਆ ਆਪਾਂ, ਠੀਕ ਹੈ ਨਾ ਜੀ।
ਹੂੰ ਆਹ ਲੀਡਰਾਂ ਕੋਲ। ਜੀ। ਹੂੰ
ਤੇ ਪਰ ਕੁਝ ਬੰਦੇ ਇਦਾਂ ਦੇ ਵੀ ਆ ਜਿਨ੍ਹਾਂ ਦੇ ਕੋਲ ਬਈ ਚੰਗਾ ਉਹ ਲੰਡਾ ਜਿਹਾ ਸਾਈਕਲ ਜਿਹੜਾ ਵੱਡੇ ਟਾਇਰਾਂ ਵਾਲਾ ਹੁੰਦਾ, ਸਵੇਰੇ ਚਲਾਉਣ ਵਾਲਾ ਜਾਂ ਸ਼ਾਮ ਨੂੰ ਚਲਾਉਂਦੇ ਸਾਈਕਲਿੰਗ, ਉਹ ਲੈਣ ਜੋਗਾ ਵੀ ਵਿੱਤ ਹੈ ਨਹੀਂ ਸੀਗਾ, ਉਹ ਵੀ ਅੱਜ ਕੱਲ੍ਹ ਕਰੂਜ਼ਰਾਂ ਲਈ ਫਿਰਦੇ ਸਭ।
ਹੂੰ ਜੀ। ਹੂੰ
ਪਤਾ ਨਹੀਂ ਕਿਹੋ ਜਿਹੀ ਰੁੱਤ ਆਈ ਹੈ, ਕੈਸੀ ਰੁੱਤ ਆਈ ਨੀ ਮਾਂ, ਇਹ ਕੈਸੀ ਰੁੱਤ ਆਈ ਕਿ ਲੋਕ ਰਾਤੋਂ ਰਾਤ ਹੀ ਭਾਈ ਧਨਵਾਨ ਹੋ ਜਾਂਦੇ।
ਨਾ ਕੈਸੀ ਹੋਤਾ ਹੀ, ਬਿਲਕੁਲ। ਹੂੰ
ਚਲੋ ਮੁਬਾਰਕ ਆ, ਕਿਸੇ ਦੀ ਤਰੱਕੀ ਨੂੰ ਵੇਖ ਕੇ ਸੜੀਦਾ ਨਹੀਂ ਹੁੰਦਾ, ਠੀਕ ਹੈ ਨਾ ਜੀ।
ਜੀ ਜੀ ਜੀ। ਪਰ ਸਵਾਲ ਕਈ ਵਾਰੀ ਆ ਜਾਂਦਾ ਮਨ 'ਚ ਵੀ।
ਹਾਂ, ਪਰ ਅਸੀਂ ਰੀਸ ਵੀ ਨਹੀਂ ਕਰ ਸਕਦੇ ਕਿ ਹੁਣ ਇੱਧਰ ਆ ਕੇ ਤੇ ਇੱਦਾਂ ਨਿਕਲ ਜਾਈਏ।
ਜੀ।
ਸੋ ਗੱਲ ਇਹ ਆ ਕਿ ਬਈ ਇਹ ਅਰਵਿੰਦ ਕੇਜਰੀਵਾਲ ਅਤੇ ਉਹਨਾਂ ਦੇ ਪ੍ਰਸ਼ੰਸਕਾਂ ਵਾਸਤੇ ਗੁੱਡ ਨਿਊਜ਼ ਹੈ ਕਿ ਇਹਨਾਂ ਦੀ ਜ਼ੈਡ ਪਲੱਸ ਸਿਕਿਉਰਿਟੀ ਜਿਹੜੀ ਹੈ ਉਹ ਕਹਿ ਲਓ ਕਿ ਬਸ ਇਦਾਂ ਹੀ ਚੱਲੇਗੀ।
ਹੂੰ ਹੂੰ
ਉਹ ਜਾਂਦਾ ਨਾ, ਹਾਂ ਜੀ, ਸਾਡਾ ਕਾਕਾ ਤੇ ਐਂ ਹੀ ਕਰੂ, ਬਸ ਐਂ ਹੀ ਚੱਲੂ ਕੰਮ।
ਸਿਕਿਉਰਿਟੀ ਵੀ ਤੇ ਟੌਰ ਵੀ ਹੈ। ਹੂੰ ਹੂੰ ਜੀ ਬਿਲਕੁਲ ਬਿਲਕੁਲ। ਇਧਰ ਮਿੱਤਰ ਕਹਿ ਰਹੇ ਨੇ, ਬਠਿੰਡੇ ਵਾਲੇ ਕਹਿ ਰਹੇ ਨੇ ਕਿ ਭਾਈ ਆਪ ਵਾਲੇ ਹੁਣ ਮੁਰਗੀ ਖਾਨੇ ਖੋਲ੍ਹਣ ਦੀ ਥਾਂ ਤੇ ਕਬੂਤਰ ਰੱਖ ਲੈਣ, ਤੇ ਉਧਰ ਗਰੇਵਾਲ ਸਾਹਿਬ ਕੁਲਦੀਪ ਜੀ ਕਹਿ ਰਹੇ ਨੇ ਕਿ ਅਮਿਤ ਸ਼ਾਹ ਨੇ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਹੋਈ ਹੈ ਕਹਿੰਦੇ।
ਹਾਂ, ਗਰੇਵਾਲ ਦਾ ਹੀ ਸੀ ਨਾ, ਅਸੀਂ ਰੱਖ ਲਿਆ ਕਬੂਤਰ ਆਣ ਦੀ ਹੈ।
ਜੀ
ਬਸ ਇਹ ਚੀਜ਼ਾਂ ਨੇ।
ਲਓ ਜੀ ਲਓ ਜੀ, ਮਿੱਤਰ ਮਨਜੀਤ ਜੀ ਕਹਿ ਰਹੇ ਨੇ ਕਿ ਅਸੀਂ ਤਾਂ ਤੁਹਾਨੂੰ ਗਿਆਰਾਂ ਸੌ ਸ਼ਗਨ ਦੇ ਦਿੱਤਾ, ਕਹਿੰਦੇ ਚੱਕੋ ਗਿਆਰਾਂ ਸੌ ਦਰਸ਼ਕ।
ਨਹੀਂ ਨਹੀਂ ਸਰ, ਨਹੀਂ ਨਹੀਂ ਨਹੀਂ, ਹਾਂ ਬਿਲਕੁਲ ਇਹ ਚੀਜ਼ਾਂ ਹੈਗੀਆਂ ਨੇ ਤੇ ਮੋਟੀਵੇਸ਼ਨ ਹੈ ਇਹ, ਇਹ ਮਤਲਬ ਕਿ ਤੁਹਾਡਾ ਅਹਿਸਾਨ ਹੈ ਜੀ, ਇਹਦੇ 'ਚ ਕੋਈ ਸ਼ੱਕ ਨਹੀਂ।
ਇਹ ਇਹ ਸਾਡੇ ਵਾਸਤੇ ਬਹੁਤ ਕੀਮਤੀ ਚੀਜ਼ ਹੈ ਜੀ। ਹੂੰ ਹੂੰ ਜੀ, ਕੋਈ ਸ਼ੱਕ ਨਹੀਂ।
ਇਹ ਤੁਹਾਡਾ ਹੀ ਰਹਿਮੋ ਕਰਮ ਹੈ, ਇਹਦੇ 'ਚ ਸਾਡਾ ਕੁਝ ਨਹੀਂ ਹੈਗਾ।
ਹੂੰ ਹੂੰ ਜੀ
ਇਹ ਸਹੀ ਹੈ, ਇਹ ਤੁਹਾਡੀ ਪ੍ਰਾਪਤੀ ਹੈ ਜੀ।
ਜੀ ਮਿੰਟੂ ਜੀ ਬਿਲਕੁਲ। ਅ, ਮਿੱਤਰ ਕਹਿ ਰਹੇ ਨੇ, ਸੁਖਵਿੰਦਰ ਸਿੰਘ ਕਹਿੰਦੇ ਮੈਨੂੰ ਤੇ ਕਹਿੰਦੇ ਬਹੁਤ ਵਧੀਆ ਲੱਗਿਆ, ਕਹਿੰਦੇ ਅੱਧੀਆਂ ਖਬਰਾਂ ਤੇ ਤੁਸੀਂ ਗਾਣੇ ਦੇ ਹਿਸਾਬ ਨਾਲ ਹੀ ਸੁਣਾ ਦਿੰਦੇ ਹੋ ਕਹਿੰਦੇ।
ਨਹੀਂ, ਉਹ ਨਵਾਂਪਣ ਬਣਿਆ, ਤਾਜ਼ਗੀ ਬਣੀ ਰਹਿੰਦੀ ਹੈ, ਤਾਜ਼ਗੀ ਬਣੀ ਰਹਿੰਦੀ ਹੈ।
ਜੀ ਸ਼ੁਕਰੀਆ ਬਹੁਤ ਬਹੁਤ ਤੁਹਾਡਾ। ਹੂੰ ਜੀ ਬਿਲਕੁਲ, ਕੱਲੀਆਂ ਖਬਰਾਂ ਤੇ ਬੜੀਆਂ ਬੋਰਿੰਗ ਹੋ ਜਾਂਦੀਆਂ ਕਈ ਵਾਰੀ।
ਤੇ ਬਾਕੀ ਇੱਕ ਨਾ ਇੱਕ ਨਾ ਉਹ ਹੁੰਦਾ ਕਿ ਕਈ ਗਾਣੇ ਹੀ ਇੰਨੇ ਪਿਆਰੇ ਆ ਕਿ ਉਹ ਗੱਲਬਾਤ 'ਚ ਢੁੱਕ ਜਾਂਦੇ ਆ, ਉਹ ਅਖੌਤਾਂ ਹੀ ਬਣ ਜਾਂਦੀਆਂ, ਕਹਾਵਤਾਂ ਹੀ ਬਣ ਜਾਂਦੀਆਂ।
ਹੂੰ ਜੀ।
ਤੋ ਮੈਂ ਅੱਜ ਨਾ ਮੈਂ ਤੁਹਾਨੂੰ ਇੱਕ ਹੋਰ ਇੰਟਰਸਟਿੰਗ ਗੱਲ ਦੱਸਾਂ, ਬੜੇ ਹਾਦਸੇ ਇਤਫਾਕ ਵਾਪਰਦੇ ਆ। ਉਹ ਮੈਂ ਕਿਤੇ ਇੱਥੇ ਬੋਲਿਆ ਕਿ ਮੂੰਹ 'ਚ ਸ਼ੇਖ ਫਰੀਦ ਤੇ ਬਗਲ 'ਚ ਇੱਟ।
ਹੂੰ
ਉਹ ਅੱਜ ਨਾ ਮੈਂ ਕਿਸੇ ਟਾਕ ਸ਼ੋਅ 'ਚ ਸੀਗਾ ਸਵੇਰੇ, ਕਿਤੇ ਹਿੱਸਾ ਲਿਆ, ਤਾਂ ਉੱਥੇ ਇੱਕ ਕਾਲਰ ਨੇ ਆ ਕੇ ਕਹਿੰਦੇ ਜੀ ਤੁਸੀਂ ਤੇ ਕਹਾਵਤ ਬਦਲ ਬਦਲ ਦਿੱਤੀ ਆ ਕਿ ਬਗਲ 'ਚ ਰਾਮ ਰਾਮ ਤੇ ਕਹਿੰਦੇ ਸੀ।
ਹੂੰ
ਤੇ ਫਿਰ ਮੈਂ ਉਹਨਾਂ ਨੂੰ ਦੱਸਿਆ ਇਲਾਕੇ ਦੇ ਹਿਸਾਬ ਨਾਲ ਉਹ ਚੀਜ਼ਾਂ ਦਾ ਫਰਕ ਪੈ ਜਾਂਦਾ ਹੈ।
ਜੀ।
ਤਾਂ ਮਤਲਬ ਕਿ ਭਾਵ ਉਹੀ ਹੁੰਦਾ।
ਅੱਜ ਕੱਲ੍ਹ ਇੱਟਾਂ ਚੱਲਦੀਆਂ।
ਨਹੀਂ ਨਹੀਂ, ਤਾਂ ਪੁਰਾਣੇ ਸਮੇਂ ਦੇ ਵਿੱਚ ਜੇ ਉਹੀ ਗੱਲ ਮੰਨ ਲਓ ਅਰਬ 'ਚ ਕਹੀ ਜਾਂਦੀ ਸੀਗੀ ਤਾਂ ਉਹ ਉੱਥੋਂ ਦੇ ਭਾਵ ਨਾਲ ਜਾਂ ਹਨਾ, ਤਾਂ ਜੇ ਇੱਧਰਲੇ ਏਰੀਏ 'ਚ ਕਹੀ ਜਾਂਦੀ ਹੈ ਤਾਂ ਜੇ ਗਾਂਹ ਯਮੁਨਾ ਪਾਰ ਵਾਲੇ 'ਚ, ਤਾਂ ਉਹਨਾਂ ਚੀਜ਼ਾਂ ਦੇ ਭਾਵ ਉਹੀ ਰਹਿੰਦੇ ਆ।
ਹੂੰ ਜੀ ਹੂੰ ਬੇਸ਼ੱਕ। ਹੂੰ ਹੂੰ ਜੀ
ਤੇ ਗੱਲ ਕਹਿਣ ਦਾ ਕਿਤੇ ਨਾ ਕਿਤੇ ਸ਼ਬਦਾਂ ਦਾ ਇੱਧਰ ਉੱਧਰ ਦਾ ਹੋ ਜਾਂਦਾ, ਤੇ ਗੱਲਾਂ ਇੱਕੋ ਹੀ ਨੇ।
ਬਿਲਕੁਲ, ਪਰ ਅਰਥ ਸੇਮ ਹੁੰਦੇ ਨੇ ਹਨਾ ਜੀ।
ਹਾਂਜੀ ਹਾਂਜੀ ਹਾਂ।
ਇੱਕ ਮਿੱਤਰ ਕਹਿ ਰਹੇ ਨੇ ਭਾਈ ਜੀ ਜੇ ਆਈ ਸੀ ਲੈਣੀ ਹੈ ਤਾਂ ਕਹਿੰਦੇ ਜਾਂ ਤੇ ਬਾਬੇ ਬਣ ਜਾਓ ਜਾਂ ਲੀਡਰ ਬਣ ਜਾਓ, ਜਗਜੀਤ ਸਿੰਘ ਜੀ ਕਹਿ ਰਹੇ ਨੇ।
ਆਈਸ ਐਸ਼ ਐਸ਼ ਲੈਣੀ ਹੈ ਇਦਾਂ ਕਹਿੰਦੇ ਹੋਣੇ ਆ।
ਜੀ ਆਈ ਸੀ ਕਿ ਐਲ ਸੀ?
ਆਈਸ ਆਈਸੀ ਕੀ ਐਲ ਸੀ, ਐਲ ਸੀ, ਅੱਛਾ ਜੀ, ਐਲ ਸੀ।
ਐਲ ਸੀ ਮੈਨੂੰ ਤਾਂ ਗੱਡੀ ਦਾ ਨਾਮ ਹੈ ਜੀ ਐਲ ਸੀ ਕੋਈ, ਆਪਾਂ ਨੂੰ ਉਹ ਨਹੀਂ ਪਤਾ ਨਾ, ਤਾਂ ਹੀ ਕਰਕੇ ਮੈਂ ਆਈ ਸੀ ਬੋਲ ਗਿਆ ਫਿਰ।
ਹਾਂ ਬਾਈ ਪਤਾ ਨਹੀਂ ਹੈ ਜੀ। ਆ, ਠੀਕ ਹੈ, ਜਿੰਨੇ ਜੋ ਬਣਨਾ ਬਣ ਜਾਵੋ, ਪਰ ਅੱਛਾ ਇਨਸਾਨ ਜ਼ਰੂਰ ਬਣੋ, ਜੋ ਮਰਜ਼ੀ ਬਣ ਜਾਓ, ਅੱਛਾ ਇਨਸਾਨ ਜ਼ਰੂਰ ਅੱਛਾ ਇਨਸਾਨ ਜ਼ਰੂਰ ਬਣੋ ਕਿ ਤੁਹਾਡੇ ਕੋਲ ਖਲੋਤੀ ਕਿਸੇ ਔਰਤ ਨੂੰ ਤੁਹਾਡੇ ਤੋਂ ਕੋਈ ਖਤਰਾ ਨਾ ਹੋਵੇ।
ਜੀ ਹਾਂ ਬਿਲਕੁਲ, ਅਲਟੀਮੇਟਲੀ ਆਹੀ ਗੱਲ ਹੈ। ਹੂੰ ਹੂੰ ਜੀ
ਪਰਾਈ ਔਰਤ ਵੀ ਜਿਹੜੀ ਆਈ ਆ, ਤੁਹਾਡੇ ਕੋਲ ਖਲੋਤਾ ਬੰਦਾ ਇਹ ਮਹਿਸੂਸ ਨਾ ਕਰੇ ਕਿ ਮੈਂ ਨੀਵਾਂ।
ਹੂੰ
ਤੁਹਾਡੇ ਕੋਲ ਖਲੋਤਾ ਬੰਦਾ ਇਹ ਮਹਿਸੂਸ ਨਾ ਕਰੇ ਕਿ ਪਤਾ ਨਹੀਂ ਇਹਨੇ ਬੋਲਣਾ ਕਿਵੇਂ ਹੈ।
ਬਿਲਕੁਲ
ਮੇਰੇ ਖਿਆਲ ਦੇ ਨਾਲ ਇੰਨਾ ਕੀ ਕਰ ਲਈਏ ਬਹੁਤ ਹੈ ਸਾਹਿਬ।
<laughs> ਸੱਚੀ ਬਿਲਕੁਲ।